ਲੋ ਜੀ, ਤੁਹਾਡੇ ਸਰਪ੍ਰਾਈਜ਼ ਆ ਜੀ ਤੇ ਪਹੁੰਚ ਗਏ ਆਪਾਂ ਦੁਕਾਨ ਤੇ। ਨਹਿਰ ਸਰਪੰਚ ਦੁਕਾਨ ਤੇ ਪਹੁੰਚ ਜਾਂਗੇ, ਪਹੁੰਚ ਗਏ ਪਿੰਡ ਭੀੜ। ਲੋ ਜੀ ਵੀਰੋ, ਤੇ ਆਪਾਂ ਚੱਲੀ ਪਈ ਆਪਣੀ ਤੋਂ ਆਹ ਚੱਲੀ ਫਰਿੱਜ।
ਤੇ ਹਾਂਜੀ ਵੀਰੋ, ਤੇ ਅੱਜ ਦਾ ਬਲੌਗ ਆਪਾਂ ਦੇਖ ਰਹੇ ਹੋ ਜੀ ਮੋਟਰਸਾਈਕਲ ਸਟਾਰਟ ਕੀਤਾ, ਜੋ ਕਿ ਤੁਹਾਨੂੰ ਦੱਸ ਦਈਏ ਅੱਜ ਆਪਾਂ ਜਾ ਰਹੇ ਹਾਂ ਵੀਰੋ ਭੀੜ, ਔਰ ਜੋ ਕਿ ਅਹਿਮਦਗੜ੍ਹ ਮੰਡੀ ਕੋਲ ਆ। ਤੇ ਆਹ ਤੁਹਾਡੇ ਸਾਰਿਆਂ ਲਈ ਸਰਪ੍ਰਾਈਜ਼ ਆ ਵੀਰੋ, ਐਂਡ ਤੱਕ ਬਲੌਗ ਨੂੰ ਜ਼ਰੂਰ ਦੇਖਿਓ। ਤੇ ਲਓ ਜੀ ਵੀਰੋ, ਪਹੁੰਚ ਗਏ ਆਪਾਂ ਭੀੜ। ਤੇ ਤੁਹਾਨੂੰ ਦੱਸ ਦਈਏ ਅੱਜ ਤੁਹਾਡੇ ਸਾਰਿਆਂ ਲਈ ਕੋਈ ਸਰਪ੍ਰਾਈਜ਼ ਆ ਵੀਰੋ। ਤੇ ਸਰਪ੍ਰਾਈਜ਼ ਕੀ ਆ ਤੁਹਾਨੂੰ ਸਾਰੇ ਬਲੌਗ 'ਚ ਪਤਾ ਲੱਗ ਜੂਗਾ। ਤੇ ਬਹੁਤ ਐਂਟਰਟੇਨਮੈਂਟ ਬਲੌਗ ਆਪਣਾ ਬਹੁਤ ਜ਼ਿਆਦਾ ਫਨੀ ਆ। ਤੇ ਬਸ ਪਹੁੰਚ ਗਏ ਆਪਾਂ ਭੀੜ, ਤੇ ਆਪਾਂ ਪਹੁੰਚਣ ਵਾਲੇ ਆ, ਤੇ ਸਭ ਕੁਛ ਤੁਹਾਨੂੰ ਪਤਾ ਲੱਗ ਜੂਗਾ। ਆਪਾਂ ਕੋਈ ਨਿਊ ਚੀਜ਼ ਲੈਣ ਜਾਂਦੇ ਆ, ਤੇ ਐਂਡ ਤੱਕ ਬਲੌਗ ਜ਼ਰੂਰ ਦੇਖਿਓ। ਤੇ ਆ ਜਾਓ।
ਤੇ ਇਹ
ਤੇ ਲਓ ਜੀ ਵੀਰੋ, ਪਹੁੰਚ ਗਏ ਆਪਾਂ ਵੀਰੋ ਦੁਕਾਨ ਤੇ, ਤੁਹਾਨੂੰ ਦਿਖਾਉਣੇ ਆ।
ਹੈ
ਆਹ ਦੇਖੋ ਜੀ ਵੀਰੋ, ਪਹੁੰਚ ਗਏ। ਤੇ ਸਾਹਮਣੇ ਖੜਾ ਸਰਨਾ ਅੰਕਲ, ਤੇ ਇਹਨਾਂ ਨੇ ਕੋਈ ਚੀਜ਼ ਲੈਣੀ ਆ ਤੇ ਹਜੇ ਵੀ ਕੋਈ ਚੀਜ਼ ਲੈਣੀ ਆ, ਤੇ ਤੁਹਾਨੂੰ ਸਭ ਕੁਝ ਪਤਾ ਲੱਗ ਜੂਗਾ।
ਕਾ
ਬਲੌਗ ਐਂਡ ਤੱਕ ਜ਼ਰੂਰ ਦੇਖਿਓ। ਤੇ ਚਲੋ ਫਿਰ ਮੋਟਰਸਾਈਕਲ ਪਾਰਕਿੰਗ 'ਚ ਲਾ ਦਈਏ ਤੇ ਆ ਜਾਓ।
ਲੋ ਜੀ, ਤੁਹਾਡੇ ਸਰਪ੍ਰਾਈਜ਼ ਆ ਜੀ ਤੇ ਪਹੁੰਚ ਗਏ ਆਪਾਂ ਦੁਕਾਨ ਤੇ। ਨਹਿਰ ਸਰਪੰਚ ਦੁਕਾਨ ਤੇ ਪਹੁੰਚ ਜਾਂਗੇ, ਪਹੁੰਚ ਗਏ ਪਿੰਡ ਭੀੜ। ਤੇ ਦੇਖ ਸਕਦੇ ਹੋ ਤੇ ਕੋਈ ਸਮਾਨ ਲੈਣਾ ਆਪਾਂ, ਨੂੰ ਸਰਪ੍ਰਾਈਜ਼ ਆ। ਤੇ ਚਲੋ ਹੁਣ ਅੰਦਰ ਚੱਲਦੇ ਆ, ਤੁਹਾਨੂੰ ਦੱਸਦੇ ਆਪਾਂ ਕੀ ਲੈਣਾ।
ਤੇ ਲਓ ਜੀ ਵੀਰੋ, ਤੁਹਾਨੂੰ ਦੱਸ ਦਈਏ ਸਰਪ੍ਰਾਈਜ਼ ਆ। ਸਾਹਮਣੇ ਦੇਖ ਸਕਦੇ ਜੀ ਫਰਿੱਜਾਂ, ਤੇ ਅੱਜ ਆਪਾਂ ਲੈਣ ਆਏ ਆ ਫਰਿੱਜ, ਤੇ ਸਾਨੇ ਅੰਕਲ ਨੇ ਵੀ ਲੈਣੀ ਆ, ਤੇ ਤੁਹਾਨੂੰ ਦੱਸਾਂਗੇ ਕਿਹੜੀ ਫਰਿੱਜ ਲਈ ਆ। ਤੇ ਇੱਕ ਵਾਰੀ ਦੇਖ ਲਓ ਵੀਰੋ, ਫਰਿੱਜਾਂ ਦੇਖੋ, ਫਰਿੱਜਾਂ ਹੀ ਫਰਿੱਜਾਂ। ਤੇ ਆ ਜਾਓ ਫਿਰ।
ਸੌਦਾ ਪੱਤਾ ਕਰਨ ਚੱਲੇ ਆ, ਦੇਖਦੇ ਆ ਕੀ ਰੇਟ ਪੈਂਦਾ ਤੇ ਤੁਹਾਨੂੰ ਬਾਅਦ ਚ ਫਰਿੱਜ ਵੀ ਦਿਖਾਉਣੇ ਆ ਤੇ ਕਿਹੜੀ ਕਿਹੜੀ ਲਈ ਆ ਦੋਨਾਂ ਜਣਿਆਂ ਨੇ। ਇੱਕ ਹਰੀ ਵੀ ਲਈ ਆ, ਇੱਕ ਸਾਨਾ ਅੰਕਲ ਨੇ ਵੀ ਲਈ ਆ, ਮੈਂ ਭੁੱਲਿਆ ਨਹੀਂ। ਤੇ ਸੌਦਾ ਪੱਤਾ ਕਰਨ ਆਏ ਆ, ਫਿਰ ਦੇਖਦੇ ਆ ਹੁਣ ਕਿਹੜੀ ਲਈ ਆ। ਤੇ ਲੋ ਜੀ ਵੀਰੋ, ਹੁਣ ਮੈਂ ਅੰਦਰ ਚੱਲਿਆ ਸੌਦਾ ਪੱਤਾ ਕਰਨ, ਦੇਖਦੇ ਆ ਕੀ ਰੇਟ ਪੈਂਦੀ ਆ, ਫਿਰ ਤੁਹਾਨੂੰ ਆ ਕੇ ਦੱਸਦੇ ਆ ਤੇ ਨਾਲ ਤੁਹਾਨੂੰ ਆ ਕੇ ਦਿਖਾਉਣਾ ਕਿਹੜੇ ਕਿਹੜੇ ਫਰਿੱਜ ਲਈ ਆ। ਸਤਿ ਸ੍ਰੀ ਅਕਾਲ ਜੀ।
ਇਹਨੂੰ।
ਸਵਰਨ ਸਿੰਘ ਰਾਜੇ ਵੱਡੀ ਫਰਿੱਜ, ਹਾਂ, ਛੋਟਾ ਮਨਜੀਤ ਸਿੰਘ ਦੇ ਨਾਂ ਤੇ ਬਣਾਇਆ।
ਸਵਰਨ ਸਿੰਘ son of ਕੀ? ਇਕਬਾਲ ਸਿੰਘ, ਪਿੰਡ Rachhin.
ਤੇ ਹਾਂਜੀ ਵੀਰੋ, ਤੇ ਤੁਹਾਨੂੰ ਦੱਸਦੇ ਹਾਂ ਆਪਣੀ ਫਰਿੱਜ ਕਿੰਨੇ ਦੀ ਪਈ। ਤੇ ਕਿਹੜੀ ਆਪਣੀ ਫਰਿੱਜ ਪਈ ਆ, ਉਹ ਪਈ ਆ ਸੋਲਾਂ ਹਜ਼ਾਰ ਦੀ, ਤੇ ਸਰਨੇ ਅੰਕਲ ਹੁਣਾਂ ਦੀ ਪਈ ਆ ਛੱਬੀ ਹਜ਼ਾਰ ਦੀ। ਤੇ ਆਪਾਂ ਨੂੰ ਰੇਟ ਸਹੀ ਲੱਗ ਗਏ, ਜੋ ਕਿ ਆਪਾਂ ਨੇ ਬਈ ਫੁੱਲ ਕੈਸ਼ 'ਤੇ ਚੱਕੀ ਆ। ਮੈਂ ਵੀ ਫੁੱਲ ਕੈਸ਼ 'ਤੇ ਆ ਤੇ ਸਰਨੇ ਅੰਕਲ ਹੁਣਾਂ ਨੇ ਫੁੱਲ ਕੈਸ਼ 'ਤੇ ਚੱਕੀ ਆ, ਤੇ ਇਸ ਕਰਕੇ ਆਪਾਂ ਨੂੰ ਸਹੀ ਸਹੀ ਰੇਟ ਲੱਗ ਗਿਆ। ਤੇ ਤੁਹਾਨੂੰ ਫਰਿੱਜ ਵੀ ਦਿਖਾਉਣੇ ਆ, ਐਂਡ ਤੱਕ ਵਲੋਗ ਜ਼ਰੂਰ ਦੇਖਿਓ, ਤੇ ਤੁਹਾਨੂੰ ਦਿਖਾਉਣੇ ਵੀ ਕਿਹੜੀ ਕਿਹੜੀ ਫਰਿੱਜ ਲਈ ਆ ਤੇ ਸਾਡੀ ਫਰਿੱਜ ਤੇ ਸਰਨੇ ਅੰਕਲ ਹੁਣਾਂ ਦੀ। ਤੇ ਵਲੋਗ ਐਂਡ ਤੱਕ ਜ਼ਰੂਰ ਦੇਖਿਓ। ਤੇ ਚਲੋ ਫਿਰ ਬਿੱਲ ਬੁੱਲ ਬਣਾ ਲਈਏ, ਫਿਰ ਤੁਹਾਨੂੰ ਦਿਖਾਉਂਦੇ ਆ ਫਰਿੱਜ। ਤੇ ਆ ਜਾਓ ਫਿਰ। ਤੇ ਲਓ ਜੀ ਵੀਰੋ, ਤੁਹਾਨੂੰ ਦੱਸਦੇ ਆ ਪੇਮੈਂਟ ਕੀਤੀ ਆਪਾਂ ਨੇ ਬਾਈ ਗਿਆਰਾਂ ਹਜ਼ਾਰ ਆਪਾਂ ਨੇ ਤੁਹਾਨੂੰ ਕੈਸ਼ ਦਿੱਤਾ ਬਾਈ ਹੁਣਾਂ ਨੂੰ, ਤੇ ਪੰਜ ਹਜ਼ਾਰ ਗੂਗਲ ਪੇ ਕੀਤਾ। ਤੇ ਤੁਹਾਨੂੰ ਦਿਖਾਉਣੇ ਆ, ਤੇ ਆਹ ਦੇਖੋ, ਤੇ ਸੋਲਾਂ ਹਜ਼ਾਰ ਹੋ ਗਿਆ। ਤੇ ਆ ਜਾਓ ਫਿਰ।
ਸਰਨਾ ਅੰਕਲ ਜੀ ਬੈਠੇ ਆ, ਹੁਣ ਅੰਕਲ ਤੋਂ ਵਿਚਾਰ ਪੁੱਛਦੇ ਆ। ਕੀ ਪੁੱਛਾਂ ਅੰਕਲ, ਦੱਸੋ ਸੋ ਤੁਸੀਂ।
ਆ ਦੇਖੋ।
ਅੰਕਲ ਜੀ, ਦੱਸੋ ਤੁਸੀਂ ਕੁਛ ਆਪਦੇ ਬਾਰੇ।
ਮੈਂ ਮੈਂ ਤਾਂ ਕੀ ਦੱਸਣਾ?
ਲੈ ਤੁਸੀਂ
ਤੁਸੀਂ ਦੇਖੋ ਕਿਵੇਂ ਕਰਨਾ।
ਲੈ।
ਸਰਪੰਚ ਨਾਲ ਗੱਲ ਕਰੋ, ਸਰਪੰਚ ਨਾਲ ਇੰਟਰਵਿਊ ਲਓ।
ਲੈ ਕੇ ਭਾਈ ਦਾ ਇੰਟਰਵਿਊ ਲੈ ਗਿਆ ਬੱਚਾ।
ਦੋ ਸੌ ਗਿਆਰਾਂ ਜੀ ਆਪਣਾ ਇੱਕ ਮਿੰਟ।
ਪ੍ਰਮੋਸ਼ਨ ਤਾਂ ਕਰਦੇ।
ਆਪਣਾ ਪੰਜ ਹਜ਼ਾਰ ਰੁਪਏ ਹੈਗਾ, ਬਾਰਾਂ ਹਜ਼ਾਰ।
ਇਹਦੀ ਦੁਕਾਨ ਪਹਿਲਾਂ ਮੇਰੀ ਉਲਟੀ ਪ੍ਰਮੋਸ਼ਨ ਕਰ ਬਾਈ ਨੂੰ ਕਿਹਾ ਇੱਥੇ ਬਹੁਤ ਡੱਬ Rachhin aala vlogs ਸਬਸਕ੍ਰਾਈਬਰ ਕਰੋ।
ਮੈਨੂੰ ਭਰ ਗਈ ਤਿੰਨ ਹਜ਼ਾਰ ਰੁਪਏ।
ਲੈ ਅੰਕਲ, ਹੁਣ ਬੋਲ।
ਨਾ, ਮੈਂ ਤੁਹਾਨੂੰ ਕਹਿੰਦਾ, ਮੈਂ ਧੰਨਵਾਦ ਸਰਪੰਚ ਦਾ ਕਰੋ।
ਹਾਂ।
ਇਹਦਾ ਜਿਹੜੀ ਵੀਡੀਓ ਬਣਾਉਂਦੇ ਹੋ ਕਿ
thank you ਵੀਰੇ ਵੀ ਪਾਣੀ ਪਿਲਾਉਂਦੇ।
Thank you, thank you.
ਚਾਹ ਪਿਲਾਓ।
ਹਾਂ, ਚਾਹ ਤਾਂ ਦਿਖਾਈ ਨਹੀਂ ਬਾਈ। ਆ ਦੇਖੀ ਚਾਹ ਵੀ, ਚਾਹ।
ਇਹ ਹੈਗਾ ਬਲੌਗਰ ਹੈ ਵੀਰੇ।
ਇਹ ਹਜ਼ਾਰ ਰੁਪਏ ਉਹਨਾਂ ਨੂੰ।
ਹਾਂ ਬਾਈ।
ਠੀਕ ਹੈ, ਠੀਕ ਹੈ।
ਮਹੀਨੇ ਦੇ ਪੰਜ ਤਿੰਨ ਚਾਰ ਹਜ਼ਾਰ ਰੁਪਏ ਨੂੰ ਆਉਣ ਲੱਗ ਗਿਆ।
ਹਾਂ। ਬਾਈ ਬਾਈ ਦੀ ਦੁਕਾਨ ਕਿੱਥੇ ਵੀਰੇ?
ਇਹੀ ਗੱਲ ਹੈ।
ਭੀੜ ਕਿਹੜੇ ਰੋਡ ਤੇ ਵੀਰੇ?
ਸ਼ਿਵ ਮੰਦਿਰ ਸਾਹਮਣੇ ਲੈ ਸਰਪੰਚ।
ਅੱਛਾ ਵੀਰੇ ਤੇ ਨਾਂ ਕੀ ਹੈ ਵੀਰੇ?
ਜੋਤਾ ਨਾ
ਨਹੀਂ ਬਾਈ ਦੇ ਇੰਟਰਵਿਊ ਲੈਣੇ ਆ। ਬਾਈ, ਕੀ ਕੀ ਸਮਾਨ ਮਿਲਦਾ ਦੁਕਾਨ ਤੇ ਵੀਰੇ ਤੁਹਾਡੇ?
ਲਾ ਲਓ ਜੀ।
ਸਾਰਾ ਕੁਝ।
ਕੁਛ ਮਰਜ਼ੀ ਲੈ ਜਾਓ ਵੀਰੇ, ਕੁਛ ਮਰਜ਼ੀ।
ਕਦੋਂ ਮਰਜ਼ੀ ਵੀਰੇ। ਬਾਈ ਕਹਿੰਦਾ ਆਲ ਰਾਊਂਡਰ, ਕਿਤੋਂ ਮਰਜ਼ੀ ਲੈ ਜਾਓ,
ਹਾਂ।
ਕਿਦੋਂ ਮਰਜ਼ੀ ਲੈ ਜਾਓ ਕਹਿੰਦਾ। ਦੇਖੋ ਜੀ
ਸਹੀ ਗੱਲ।
ਇਹ ਪਾ ਦੇ ਲੈ ਤੇ ਅੱਧਾ ਆ ਗਿਆ ਤੇ ਬਾਈ ਹਾਂ ਵੀ ਠੀਕ ਆ ਫਿਰ ਜਾਂ ਟੈਲੀਵਿਜ਼ਨ ਸਾਰਾ ਦਿਖਾਤਾ।
ਸਮਾਨ ਚ। ਹਾਂ, ਦਿਖਾਉਣਾ ਯਾਰ, ਜਾ ਕੇ ਹੀ ਦਿਖਾਉਣਾ ਸਮਾਨ ਕੇ।
ਸਾਰਾ ਰਸ਼ੀਨ ਉਰੇ ਆਇਆ ਜੀ।
ਹਾਂ, ਆ ਦੇਖਦੇ ਹਾਂ।
ਹਾਂ।
ਅੱਛਾ ਨਾ ਅੰਕਲ ਜੀ, ਕਹਿੰਦੇ ਆਪਣਾ ਟੈਂਪੂ ਟੂਪੀ ਬੁੱਕ ਕਰਾਉਣੇ ਆ ਅੰਕਲ, ਕਦੋਂ ਮਰਜ਼ੀ, ਚੌਵੀ ਘੰਟੇ ਲਈ ਖੁੱਲਾ।
ਹੂੰ। ਜਦੋਂ ਸਰਵਰ ਆਲ ਇੰਡੀਆ ਪਰਮਿਟ।
All India.
ਹਾਂ, ਨੈਣਾ ਦੇਵੀ, ਚਿੰਤਪੁਰਨੀ, ਜਵਾਲਾ, ਜਿੱਥੇ ਮਰਜ਼ੀ ਭੇਜੋ, ਜਿੱਥੇ
ਹਾਂ, ਕਿੱਥੇ ਮਰਜ਼ੀ।
ਜੈ ਮਾਤਾ ਦੀ।
ਮਰਜ਼ੀ।
ਦੇਖ ਲੈ ਯਾਰ, ਭੈਣ ਭੂਣ ਨੇ ਐਡਰੈਸ ਰੂਸ ਆਪਣਾ ਪਾਸ ਕੀ ਲੈਣੀ।
ਹਾਂ, ਕਿੱਥੇ ਮਰਜੀ ਅੰਕਲ ਕਹਿੰਦਾ।
ਹਰਿਆਣਾ ਰਾਜਸਥਾਨ ਪਿੰਡਾਂ ਨਾਲ ਚੌਵੀ ਘੰਟੇ ਦੇ।
ਹਾਂ, ਚੌਵੀ ਘੰਟੇ ਨਹੀਂ ਖੁੱਲ੍ਹਾ? ਚੌਵੀ ਘੰਟੇ ਖੁੱਲ੍ਹਾ। ਅੰਕਲ ਤੁਹਾਡਾ ਉਹ ਫੋਨ ਨੰਬਰ ਦੇ ਦਿਓ ਫਿਰ, ਕਿਸੇ ਨੇ ਚਾਹੀਦਾ।
ਉਹ ਕਹਾ ਭੈਣ ਦਾ ਐਡਰੈਸ
ਇਕਿਆਸੀ ਨੌ ਸੱਠ ਸੈਂਤੀ ਚਾਲੀ।
ਚੱਕੋ ਜੀ, ਫੋਨ ਨੰਬਰ ਮਿਲ ਗਿਆ, ਕਦੋਂ ਜੀ ਮਰਜ਼ੀ ਕੰਟੈਕਟ ਕਰ ਲਿਓ।
ਭੈਣ ਦਾ ਐਡਰੈਸ ਬੁੱਕ ਤੇ ਲੈਣੀ।
ਨਾ ਬਾਈ ਦੀ ਦੁਕਾਨ ਦੇਖੋ ਤੇ ਤੁਹਾਨੂੰ ਸਾਰਾ ਸਾਰਾ ਕੁਝ ਸਮਾਨ ਦਿਖਾਵਾਂਗੇ ਤੁਹਾਨੂੰ ਇਹ ਚਾਹ ਚੂ ਪੀ ਕੇ ਬਾਅਦ। ਇਹ ਆ ਜਾਓ ਵੀਰੋ, ਫਿਰ ਤੁਹਾਨੂੰ ਦਿਖਾਈਏ ਫਰਿੱਜ ਹੁਣ ਕਿਹੜੇ ਕਿਹੜੇ ਫਰਿੱਜ ਲਈ ਆ। ਆ ਜਾਓ ਵੀਰੋ, ਆ ਜਾਓ। ਆਪਣੇ ਵੀਰੋ ਆ ਲਈ ਆ ਏਅਰ ਕੰਪਨੀ ਦੀ, ਦੇਖ ਲਓ ਜੀ, ਖੋਲ ਕੇ ਦਿਖਾਉਣਾ। ਤੈ ਨਾ ਨਾ ਨਾ, ਹੌਲੀ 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 ਹੌਲੀ। ਤੈ ਨਾ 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 ਤੈ ਨਾ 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 ਨਾ। ਇਹ ਭਾਈ ਮੈਂ ਆਪਦਾ ਬੈਕਗ੍ਰਾਉਂਡ ਲਾਇਆ, ਨਹੀਂ ਤਾਂ ਆਪਣੇ ਕਾਪੀਰਾਈਟ ਵੱਜ ਜਾਂਦੀ ਆ।
ਅੱਖ ਲੜੀ ਬਦੋ ਬਦੀ, ਮੌਕਾ ਮਿਲੇ ਕਦੀ।
ਆ ਗਈ।
कौन सी फ्रिज ली है आपने?
ये वाली फ्रिज।
हाथ लगा के दिखाओ। वाह,
ਲੈ, ਉਹਨੇ ਗਿਫਟ ਫ੍ਰੀ ਮਿਲਿਆ ਥੱਲੇ। ਉਹ ਫਲੈਸ਼ ਲਾ ਲਾ, ਦੀਦਾ ਤਾਂ ਨਹੀਂ ਕੁਛ।
ਟੀ ਵੀ ਮਿਲਿਆ।
ਕੇਲੇ ਵਿੱਚ ਹੀ ਪਏ ਨੇ।
ਕੇਲੇ ਫ੍ਰੀ। ਲੋ ਜੀ, ਹੁਣ ਤੁਹਾਨੂੰ ਦਿਖਾਉਣੇ ਆ ਸੋਫੇ। ਆ ਗਈ, ਆ ਗਈ ਲਾਈਟ, ਆ ਗਈ, ਆ ਗਈ ਵੀਰੋ, ਲਾਈਟ ਆ ਗਈ। ਬੱਲੇ ਬੱਲੇ ਬੱਲੇ। ਆ ਲਈ ਆਪਣੇ ਵੀਰੋ, ਇਹਨੇ ਲੈਣੀ ਹੋ। ਦੇਖੋ ਬਾਈ, ਲਾਈਟ ਲੂਟਾਂ ਬਹੁਤ ਸੋਹਣੀਆਂ ਨਹੀਂ ਆ। ਬੈਨ ਬੂਨ ਦੇਖੋ, ਚਾਰਜਰ ਨੂੰ ਵੀ ਜਗ੍ਹਾ ਦਿੱਤੀ ਇਹਨਾਂ ਨੇ, ਚਾਰਜਰ ਲਾਉਣਾ ਹੋਵੇ। ਫੁੱਲ ਤਕੜਾ ਵੀਰੇ ਬੈੱਡ ਆ। ਜਿਹੜੇ ਵੀਰੇ ਲੈਣਾ, ਆਪਣਾ Rachhin aala vlogs ਕਹਿ ਕੇ ਲੈ ਲਿਓ, ਰੇਟ ਤੁਹਾਨੂੰ ਸਹੀ ਸਹੀ ਮਿਲੂਗਾ। ਆਪਣਾ ਨਾਮ ਬੋਲ ਦਿਓ, Rachhin aala vlogs. ਉਹ ਜਵਾਕਾਂ ਲਈ ਵੀ ਆ, ਦੇਖੋ ਜਵਾਕਾਂ ਲਈ ਜਿਹੜੇ ਆ ਟੇਬਲ ਆ, ਜਵਾਕਾਂ ਨੂੰ ਪੜ੍ਹਾਉਣ ਪੜ੍ਹਨ ਲਈ ਆ ਦੇਖ ਸਕਦੇ ਹੋ ਜੀ। ਕਿੰਨੇ ਸੋਹਣੇ ਸੋਹਣੇ ਪੀਸ ਦੇਖੋ ਜੀ, ਇਹ ਕੁੜੀਆਂ ਲਈ ਲੱਗਦੇ ਜੀ, ਲੇਡੀਜ਼ ਲਈ। ਉਹ ਜਵਾਕਾਂ ਲਈ ਨਵਾਰੀ ਵੀ ਰਖਾ ਦਿੰਦੇ। ਇਹ ਝੂਲਾ ਲਓ ਜੀ ਵੀਰੋ, ਦੇਖੋ ਝੂਲਾ ਵਧੀਆ ਆ। ਵੀਰੇ ਕੀ ਰੇਟ ਹੈ ਇਹਦਾ?
ਪਤਾ ਨਹੀਂ ਬਾਈ, ਇਹਦਾ ਰੇਟ ਨਹੀਂ ਪਤਾ ਹੈਗਾ ਮੈਨੂੰ, ਉਹਨਾਂ ਨੂੰ ਪਤਾ ਵੀ ਉਹ ਕੀ ਕਰਦੇ ਨੇ।
ਉਹਨਾਂ ਨਹੀਂ ਪਤਾ, ਇਹ ਬਾਈ ਕਹਿੰਦਾ ਰੇਟ ਪਤਾ ਨਹੀਂ। ਉਹ ਇਹ ਵਧੀਆ ਨੇ ਯਾਰ, ਦੇਖੋ ਹਨਾ, ਸੋਹਣਾ ਲੱਗਦਾ, ਲੈ ਕੇ ਚੱਲਾਂਗੇ।
ਪਿੰਡ ਕਿਹੜਾ ਬਾਈ ਆ?
ਬਸ ਨਾ ਲੈ ਦੀ ਮੇਰਾ ਵੀਰੇ, Rachhin aala vlogs ਤੇਰਾ ਆਪੀ ਘਰ ਲੱਭ ਜਾਣਾ ਕਦੋਂ ਮਰਜ਼ੀ ਵੀਰੇ।
ਓਕੇ ਓਕੇ ਬਾਈ, ਠੀਕ ਆ, ਠੀਕ ਆ ਜੀ। ਚਲੋ ਵੀਰੇ, ਬਾਈ ਦਾ ਚੈਨਲ ਸਬਸਕ੍ਰਾਈਬ ਕਰੋ ਤੇ ਨਾਲ ਬੈਲ ਆਈਕਨ ਨੂੰ ਪ੍ਰੈਸ ਕਰੋ। ਡਨ ਆ ਕੰਮ। ਵਾਹ, ਸੈੱਟ ਆ ਬਾਈ।
ਬਾਈ ਕਰਦੇ ਹੁਣ ਦੇਖ ਲਓ ਬਾਈ, ਬਾਈ ਨੇ ਕਿਹਾ ਵਾ ਤੁਸੀਂ ਮੇਰੇ ਕਹੇ ਤੇ ਕਰਦੇ ਨਹੀਂ ਹੈਗੇ ਨਾ ਲਾਈਕ ਕਰ ਦੇਣਾ, ਕਮੈਂਟ ਕਰ ਦਿਓ। ਹੁਣ ਬਾਈ ਨੇ ਕਹਿੰਦਾ ਲਾਈਕ ਕਮੈਂਟ ਕਰਨਾ ਨਾ ਭੁੱਲਿਓ ਤੇ ਸਾਨੂੰ ਵਧਾਈਆਂ ਜ਼ਰੂਰ ਲਿਖਿਓ ਵੀਰੇ ਕਮੈਂਟਾਂ ਵਿੱਚ।
ਤੇ ਲਓ ਜੀ ਵੀਰੋ, ਤੇ ਆਹ ਚੱਲੀ ਫਰਿੱਜ ਵੀਰੋ, ਫਰਿੱਜ ਇਹ ਸਾਨੇ ਅੰਕਲ ਹੁਣਾਂ ਦੀ ਬਾਹਰ ਚੱਲੀ ਫਰਿੱਜ, ਤੇ ਤੁਹਾਨੂੰ ਦਿਖਾਉਣੇ ਆ। ਤੇ ਆ ਜਾਓ ਆ ਜਾਓ ਆ ਜਾਓ ਆ ਜਾਓ, ਚੱਲੀ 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 ਚੱਲੀ, ਬਾਹਰ ਚੱਲੀ, ਇਹ ਕੱਢਤੀ। ਚਲੋ ਜੀ, ਆਹ ਪਈ ਆ ਫਰਿੱਜ ਵੀਰੋ, ਬਾਹਰ ਕੱਢਤੀ ਤੇ ਟੈਂਪੂ ਦੀ ਲੋਡ ਕਰ ਦੇਣੀ ਆ, ਫਿਰ ਲੈ ਕੇ ਚੱਲਾਂਗੇ ਘਰੇ। ਤੇ ਆਹ ਪਈ ਆ ਜੀ ਫਰਿੱਜ, ਆਹ ਵੱਡੀ ਸਾਨੇ ਕੀ ਆ ਅੰਕਲ ਕੀ, ਤੇ ਆਹ ਸਾਡੀ ਪਈ ਆ ਛੋਟੀ। ਤੇ ਆ ਜਾਓ ਫਿਰ। ਤੇ ਲਓ ਜੀ ਵੀਰੋ, ਰੋਡ ਕਰਤੀ ਆਪਣੀ ਫਰਿੱਜ ਵੀਰੋ, ਫਰਿੱਜ। ਤੇ ਆਹ ਪਈ ਆ ਫਰਿੱਜ, ਆਹ ਛੋਟੀ ਆਪਣੀ ਆ ਤੇ ਤੁਹਾਨੂੰ ਦੱਸ ਦਈਏ ਦੁਬਾਰਾ ਤੋਂ, ਤੇ ਵੱਡੀ ਸਾਨੇ ਅੰਕਲ ਹੁਣਿਆਂ ਦੀ। ਤੇ ਚਲੋ ਫਿਰ ਚੱਲਦੇ ਆ ਘਰ ਨੂੰ, ਆ ਜਾਓ ਫਿਰ।
ਆਹ ਲੋ ਜੀ ਬਾਈ, ਚੱਲੇ ਆਪਾਂ। ਟੈਣ ਨੈ ਨੈ ਟੈਣ ਨੈ। ਤੇ ਜਸ ਕੀ ਕਹਿੰਦਾ ਮੋਟਰਸਾਈਕਲ ਤੇ ਆਊਗਾ, ਤੇ ਉਹ ਆਂਟੀ ਨੂੰ ਕੰਮ ਸੀਗਾ ਤਾਂ ਕਰਕੇ ਉਹ ਚੱਲੇ, ਤੇ ਆਪਾਂ ਜਾ ਰਹੇ ਆ ਜੀ। ਤੇ ਹੁਣ ਵੀਰੇ ਮੈਂ ਚੱਲੇ ਘਰੇ, ਜਾ ਕੇ ਖੋਲ ਕੇ ਤੁਹਾਨੂੰ ਦਿਖਾਵਾਂਗੇ ਫਰਿੱਜ।
ਫੇਰ
ਲਓ ਜੀ ਵੀਰੋ, ਸਵੀਲ ਚੱਲ ਰਹੀ ਹੈ ਵੀਰੋ, ਸਵੀਲ ਮੰਡੀ।
ਚਲੋ ਵੀ ਇਹ ਇਹ ਭੁੱਖੜ ਕਿਸੇ ਥਾਂ ਦਾ।
ਆਹ ਭੁੱਖੜ ਆਈ ਆ, ਬਾਹਲੀ ਭੁੱਖੀ ਆ, ਇੰਨੀ ਭੁੱਖੀ ਆ ਬਹੁਤ ਜ਼ਿਆਦੇ।
ਤੂੰ ਭੁੱਖੜ ਆ, ਭੁੱਖੜ ਤਾਂ ਤੂੰ ਆ। ਤੂੰ ਕਹਿੰਦਾ ਮੈਂ ਪੀ ਕੇ ਆਂਦੀ ਆ ਬਾਅਦ ਵਿੱਚ ਜਾਣਾ।
ਮੈਂ ਤਾਂ ਪੀ ਕੇ ਆਇਆ। ਦੇਖੋ ਜੀ, ਚੱਲ ਰਹੀ ਹੈ ਸਵੀਲ, ਸਵੀਲ ਚੱਲ ਰਹੀ ਆ, ਦੇਖੋ।
ਉਹ ਤਾਂ ਦੇਖ ਜਾਓ, ਫੜੋ, ਆ ਜਾਓ ਆ ਜਾਓ ਆ ਜਾਓ, ਇੱਧਰ ਦੀ ਆਪਾਂ ਆ ਜਾ।
ਆ ਜਾ ਸਵੀਲ
ਪੀ ਲਾ।
ਹੈ ਕਰ।
ਆ ਠੀਕ ਆ।
ਲਓ ਜੀ ਵੀਰੋ, ਪਹੁੰਚ ਗਏ ਆਪਾਂ ਘਰੇ।
ਜੋ ਕੋਲ।
ਖੋਲ, ਵੈਸੇ ਵੀ ਦੇਖਣੀ।
ਖੋਲੀਏ, ਚਲੋ ਫਿਰ ਆਜੋ, ਕ੍ਰੇਟ ਓਪਨ ਕਰੀਏ।
ਖੋਲੋ।
अनबॉक्सिंग।
ਉਹ
हाँ बेटा, बोलो, क्या विचार है आपके?
ਲਓ ਜੀ ਵੀਰੇ, ਪੱਖਾ ਲਾ ਦਈਏ, ਕ੍ਰੇਟ ਓਪਨ ਕਰਨੀ।
ਆਹਾ, ਤੈਨੂੰ ਤਾਂ
ਕ੍ਰੇਟ ਓਪਨ ਹੋ ਰਹੀ ਹੈ ਜੀ।
ਸਾਨੂੰ ਵੀ ਪਤਾ।
ਲਓ ਜੀ ਵੀਰੋ, ਆ ਗਈ ਆਪਣੇ ਵਾਲੀ। ਟੈਣ ਟੈਣ। ਇਹ ਪਹਿਲੇ ਕ੍ਰੇਟ ਓਪਨ ਕਰਤੀ ਸੀ ਅੱਧੀ ਤਾਂ ਵੀਡੀਓ ਬਣਾਉਣੀ ਰਹਿ ਗਈ ਸੀ, ਤੇ ਹੁਣ ਬਣਾਉਣੇ ਆ। ਟੈਨ ਨੇ, ਦੇਖੋ ਫਿਰ, ਵਾਹ, ਦੇਖ ਲਓ ਜੀ, ਆ ਆਂਡੇ ਰੱਖਣ ਨੂੰ ਦਿੱਤਾ ਇਹਨਾਂ ਨੇ, ਆਂਡੇ ਰੱਖਣ ਨੂੰ। ਆ ਮਾੜਾ ਜਿਹਾ ਬਰਫ਼ ਦੇ ਖਾਨੇ ਜੇ ਸੋਹਣੇ ਲੱਗਦੇ ਆ। ਲਓ ਜੀ, ਮਾੜੀ ਜਿਹੀ ਕ੍ਰੇਟ ਓਪਨ ਹੀ ਨਾ ਕਰਦੀ ਫਿਰ। ਆ ਦੇਖ ਲਓ, ਆ ਪਿਆ।
ਤੇ ਲਓ ਜੀ ਵੀਰੋ, ਤੇ ਹੁਣ ਆਪਾਂ ਪਹੁੰਚਿਆ ਸਰਨੇ ਅੰਕਲ ਦੇ ਘਰੇ, ਤੇ ਹੁਣ ਇਹਨਾਂ ਕੀ ਫਰਿੱਜ ਲਾਉਣੇ ਆ ਥੱਲੇ, ਤੇ ਆ ਜਾਓ।
ਅੰਕਲ ਨੇ ਦੀ ਇਹ ਵੱਡੀ ਆ, ਆਪਣੇ ਛੋਟੀ ਆ, ਇਹ ਕੋਈ ਕੰਪਨੀ ਦੀ ਆ।
ਤੂੰ ਕਰ ਕੁਕਨੀ ਦਾ ਜਗ੍ਹਾ ਨਹੀਂ ਕੱਢ ਕੇ ਡੈਡੀ ਮੈਂ ਕਹਿੰਦੇ ਤੇਰੇ ਹੱਥ ਸੀ।
ਲਓ ਜੀ, ਦੇਖ।
ਇੱਕ ਲਾਈਟ ਆ ਤੇ ਇੱਕੋ ਸਾਰਾ ਇੱਕ
ਲਾਈਕ, ਕਮੈਂਟ, ਸਬਸਕ੍ਰਾਈਬ ਕਰਨਾ ਨਾ ਭੁੱਲਿਓ।